ਵਿਜੀਲੈਂਸ ਬਿਊਰੋ ਬਰਨਾਲਾ ਦੀ ਟੀਮ ਨੇ ਰਜਿਸਟਰੀ ਕਰਨ ਬਦਲੇ ਰਿਸ਼ਵਤ ਲੈ ਰਹੇ ਤਹਿਸੀਲਦਾਰ ਨੂੰ ਰੰਗੇ ਹੱਥੀ ਕਾਬੂ ਕਰ ਲਿਆ ਇਹ ਤਹਿਸੀਲਦਾਰ ਕੋਈ ਹੋਰ ਨਹੀਂ ਜਾਣਕਾਰੀ ਅਨੁਸਾਰ ਵਿਜੀਲੈਂਸ ਬਿਊਰੋ ਨੂੰ ਅਮਰੀਕ ਸਿੰਘ ਵਾਸੀ ਟੱਲੇਵਾਲ ਨੇ ਸ਼ਿਕਾਇਤ ਕੀਤੀ ਸੀ ਕਿ ਉਸਨੇ ਤਪਾ ਤਹਿਸੀਲ ਵਿੱਚ 2 ਕਨਾਲ 4 ਮਰਲੇ ਜ਼ਮੀਨ ਦੀ ਰਜਿਸਟਰੀ ਕਰਵਾਉਣੀ ਸੀ ਪਰੰਤੂ ਤਹਿਸੀਲਦਾਰ ਸੁਖਚਰਨ ਸਿੰਘ ਰਜਿਸਟਰੀ ਕਰਨ ਵਿੱਚ ਟਾਲਮਟੋਲ ਕਰਕੇ ਰਿਸ਼ਵਤ ਦੇਣ ਲਈ ਮਜਬੂਰ ਕਰ ਰਿਹਾ ਸੀ ਆਕਰਮੇਕ ਸਿੰਘ ਨੇ ਇਹ ਮਾਮਲਾ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਵਿਜੀਲੈਂਸ ਵਿਰੋਧੀ ਟੀਮ ਨੇ ਅਮਰੀਕ ਸਿੰਘ ਟੱਲੇਵਾਰ ਦੀ ਸ਼ਿਕਾਇਤ ਤੇ ਆਧਾਰ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦਿਆ ਸਰਕਾਰੀ ਗਵਾਹਾਂ ਨੂੰ ਨਾਲ ਲੈ ਕੇ ਤਹਿਸੀਲ ਦਫ਼ਤਰ ਤਪਾ ਵਿਖੇ ਉਸ ਨੂੰ ਕਾਬੂ ਕਰਨ ਲਈ ਜਾਲ ਵਿਛਾਇਆ ਜਿਵੇਂ ਹੀ ਤਹਿਸੀਲਦਾਰ ਸੁਖਚਰਨ ਸਿੰਘ ਨੇ ਸ਼ਿਕਾਇਤਕਰਤਾ ਅਮਰੀਕ ਸਿੰਘ ਤੋਂ 20000 ਰੁਪਏ ਦੀ ਰਿਸ਼ਵਤ ਰਾਸ਼ੀ ਫੜੀ ਤਾਂ ਪਹਿਲਾ ਤੋਕਾਤ ਲਈ ਖੜੀ ਵਿਜੀਲੈਂਸੀ ਟੀਮ ਨੇ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਤਹਿਸੀਲਦਾਰ ਨੂੰ ਰਿਸ਼ਵਤ ਦੀ ਰਾਸ਼ੀ ਸਣੇ ਗ੍ਰਿਫਤਾਰ ਕਰ ਲਿਆ ਇਹ ਕਿਨੇ ਫੜਾਇਆ ਇਹ ਜੀ ਬੇਸਿਕਲੀ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇਗੇਂਸਟ ਡਰਾਈਵ ਚੱਲ ਰਹੀ ਹੈ ਅੰਦਰ ਦਾ ਗਾਈਡੈਂਸ ਆਫ ਚੀਫ ਡਾਇਰੈਕਟਰ ਵਿਜੀਲੈਂਸ ਸ੍ਰੀ ਵਿਰੇਂਦਰ ਕੁਮਾਰ ਜੀ ਤੇ ਪਟਿਆਲਾ ਸਾਡੇ ਬਿਜ਼ਨਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ ਉਹਨਾਂ ਦੀ ਅਵਲ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ ਉਹਨਾਂ ਨੂੰ ਜੀ ਅੱਜ ਅਸੀਂ ਰੈਡ ਹੈਂਡਰਡ ਅਰੈਸਟ ਕੀਤਾ ਮੋਬਾਈਲ ਐਕਸੈਪਟਿੰਗ ਦਾ ਬ੍ਰਾਈਸ ਆਫ 20000 20000 ਰੁਪਏ ਦੀ ਕਿਸੇ ਬਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇwidehat ਗ੍ਰਿਫਤਾਰ ਕੀਤਾ ਜੀ ਇਹ ਸਾਡੇ ਮਦਈ ਸੀਗੇ ਜੀ ਅਮਰੀਕ ਸਿੰਘ ਜੀ ਤੇ ਉਹਨਾਂ ਦੇ ਦੋਸਤ ਦੀ ਜਿਹੜੀ ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ ਉਹ ਆਪਣੀ ਵਾਈਫ ਤੇ ਨਾ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ ਕੋਈ ਮਤਲਬ ਖਾਮੀ ਨਹੀਂ ਸੀ ਉਹਦੇ ਚ ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20000 ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ ਜਿਹੜੇ ਮਦਈ ਹੈ ਆਪਣੇ ਮਰ ਦੀ ਐਫ ਆਈ ਆਰ ਦੇ ਮੁਕਾਦਮੇ ਦੇ ਤੇ ਉਹਨਾਂ ਨੇ ਹਰਪ੍ਰਜਨ ਸਿੰਘ ਨੂੰ ਆਪਣੇ ਦੋਸਤ ਨੂੰ ਦੱਸਿਆ ਉਹ ਕਹਿੰਦੇ ਵੀ ਆਪਾਂ ਫਿਰ ਬਿਜਿਲੈਂਸ ਕੋਲੇ ਚਲਦੇ ਹਾਂ ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ 20000 ਦਾ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਵਰਾਇਪ ਦੀ ਜਿਹੜੀ ਤੇ ਉਸੇ ਤੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਤਹਿਸੀਲਦਾਰ ਤਪਾ ਨੂੰ ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਰੈਡ ਹੈਂਡਰ ਉਹਦੇ ਨਾਲ ਹੋਰ ਨਹੀਂ ਕੋਈ ਗ੍ਰਿਫਤਾਰ ਕੀਤਾ ਨਹੀਂ ਜੀ ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੂੰ ਹੀ ਜਿਹੜਾ ਤਪਾ ਅਮਰੀਕ ਸਿੰਘ ਦੀ ਪਿੰਡ ਵੀਲੇ ਦੇ ਜੀ ਡਿਸਟ੍ਰਿਕਟ ਬਰਨਾਲਾ ਹੀ ਹੈ ਇਹ ਇਹ ਸ਼ਾਇਦ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਨਹੀਂ ਸਾਡੇ ਕੋਲੇ ਜੀ ਬਸ ਉਹ ਗਏ ਸੀਗੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਉਹ ਕੋਲ ਗਏ ਸੀਗੇ ਤੇ ਉਹ ਬੀਸਿਕਲੀ ਡਿਮਾਂਡ ਕਰ ਰਹੇ ਸੀਗੇ ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਨੇ ਸਤਿ ਮੇ ਉਹਨਾਂ ਜੇ ਪੜ੍ਹੇਗੇ ਨਹੀਂ ਸਰ ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕੀ ਜਿਹਨਾਂ ਦਾ ਕੋਈ ਹੋਰ ਯੋਗਦਾਨ ਹੋਵੇ ਜੀ ਲੈ ਲਓ ਦੇਖੋ ਬ੍ਰਦਰ ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ ਇਹ ਨਾਲ ਦੀ ਨਾਲ ਨਹੀਂ ਹੁੰਦੀਆਂ ਆਪਾਂ ਨੂੰ ਪਹਿਲੇ ਦੇਖੋ ਫਸਟ ਐਂਡ ਨਹੀਂ ਆਪਣੇ ਪਤਾ ਲੱਗਦੀਆਂ ਆਪਾਂ ਨੂੰ ਐਫ ਆਰ ਰਜਿਸਟਰ ਹੋ ਗਈ ਹੈ ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾ ਕੇ ਮੰਨ ਜੋ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿਛ ਵੀ ਕਰਾਂਗੇ ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣ ਹੋਵੇ ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਇਹ ਇਹ ਪ੍ਰਧਾਨ ਜੀ ਮੇਰੇ ਤਰਫੋਂ ਇਹ ਪੰਜਾਬ ਦੇ ਸੈਕਸ਼ਨ ਲਈ ਹੈ ਮੈਂ ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ ਹੈ ਸੈਕਸ਼ਨ 7 ਪੀਸੀ 7 ਪੀਸੀ 1 ਦਾ ਪ੍ਰੋਵੈਂਸ਼ਨ ਆਫ ਕਰਪਸ਼ਨ ਐਕਟ ਦਾ ਸਾਰੇ ਆਪਰੇਟਰ ਵੀ ਇਹਨਾਂ ਨਾਲ ਕੋਈ ਨਹੀਂ ਜੀ ਕੋਈ ਨਹੀਂ ਇਹਨੇ ਇਕੱਲੇ ਹੀ ਆ ਜੀ ਕਿ ਰਾਫਾਇਰ ਦੇ ਵਿੱਚ ਇਹੀ ਹੈ ਜੀ ਸਾਨੂੰ ਪਹਿਲਾਂ ਸਰ ਜਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ ਬੰਦ ਕਮਰਾ ਮੀਟਿੰਗ ਮਿਲ ਕੇ ਗਏ ਆ ਉਹਨਾਂ ਨੂੰ ਤੁਸੀਂ ਬੁਲਾਇਆ ਸੀ ਇਸ ਜਾਂਚ ਦੇ ਵਿੱਚ ਜਾਂ ਉਹ ਇੱਥੇ ਤਹਿ ਨੀਵਰਲ ਦੇਖੋ ਉਹ ਕਿਸੇ ਹੱਕ ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜਾ ਜਿਹਾ ਇੱਕ ਉਹ ਹੋ ਜਾਂਦਾ ਮਾਹੌਲ ਹੈ ਜਾਂ ਹੋ ਜਾਂਦਾ ਕਿ ਮਤਲਬ ਪਤਾ ਨਹੀਂ ਕੀ ਹੋ ਗਿਆ ਕਿ ਮਿਸ ਇਨਫਾਰਮੇਸ਼ਨ ਨਾ ਐਵੇਂ ਅਨੈਸੈਸਰੀ ਕਰ ਲੇ ਤਾਂ ਅਸੀਂ ਉਹਦੇ ਲਈ ਸੀਗਾ ਉਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਧਿਆਨ ਦੇਵਾਂਗੇ ਜੋ ਵੀ ਸਹੀ ਇਨਫਾਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚੇ ਸਰ ਇਹਨੂੰ ਦਾਦੀ ਆਦੀ ਸੀ ਜਿਸ ਟ੍ਰੀ ਕੇਸ ਕੰਮ ਨਹੀਂ ਹੋ ਰਿਹਾ ਦੇਸ਼ਵਤ ਮੰਗ ਨਹੀਂ ਜੀ ਐ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤੀ ਰਜਿਸਟਰੀ ਕਰਾ ਰਹੇ ਸਹੀ ਕਾ ਉਹਨਾਂ ਦਾ ਕੰ ਨੀ ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ ਤੇ ਅਸੀਂ ਤਾਂ ਇੰਡੀਆ ਕ੍ਰਾਈਮ ਨਿਊਜ਼ ਝੂਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼